ਝਾਰਖੰਡ ਦੇ ਚੱਕਰਧਰਪੁਰ ਵਿੱਚ ਮੰਗਲਵਾਰ ਤੀਹ ਜੁਲਾਈ ਤੜਕੇ ਇੱਕ ਰੇਲ ਹਾਦਸਾ ਵਾਪਰ ਗਿਆ। ਟ੍ਰੇਨ ਨੰਬਰ ਬਾਰਾਂ ਹਜ਼ਾਰ ਅੱਠ ਸੌ ਦਸ ਹਾਵੜਾ ਸੀਐਸਐਮਟੀ ਐਕਸਪ੍ਰੈਸ ਚੱਕਰਧਰਪੁਰ ਨੇੜੇ ਪਟੜੀ ਤੋਂ ਉਤਰ ਗਈ। ਇਸ ਹਾਦਸੇ 'ਚ ਛੇ ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਹੈ। ਘਟਨਾ ਵਿੱਚ ਸ਼ਾਮਲ ਲੋਕੋਮੋਟਿਵ ਦਾ ਨੰਬਰ ਸੈਂਤੀ ਹਜ਼ਾਰ ਸਤੱਤਰ ਹੈ। ਜਾਣਕਾਰੀ ਮੁਤਾਬਕ ਇਹ ਰੇਲ ਹਾਦਸਾ ਸਵੇਰੇ ਚਾਰ ਵਜੇ ਦੇ ਕਰੀਬ ਰਾਜਖਰਸਾਵਾ ਵੈਸਟ ਆਊਟਰ ਅਤੇ ਬਾਰਾ ਬੰਬੂ ਸਟੇਸ਼ਨਾਂ ਵਿਚਕਾਰ ਵਾਪਰਿਆ। ਰੇਲਵੇ ਮੈਡੀਕਲ ਟੀਮਾਂ ਨੇ ਰਾਹਤ ਅਤੇ ਬਚਾਅ ਕਾਰਜ ਸ਼ੁਰੂ ਕਰ ਦਿੱਤੇ ਹਨ। ਏਆਰਐਮਈ ਸਟਾਫ ਅਤੇ ਏਡੀਆਰਐਮ ਚੱਕਰਧਰਪੁਰ ਦੇ ਨਾਲ ਸਾਈਟ ਤੇ ਮੌਜੂਦ ਹਨ। ਸਾਰੇ ਜ਼ਖਮੀਆਂ ਨੂੰ ਭਾਰਤੀ ਰੇਲਵੇ ਦੀ ਮੈਡੀਕਲ ਟੀਮ ਨੇ ਮੁੱਢਲੀ ਸਹਾਇਤਾ ਦਿੱਤੀ ਹੈ। ਝਾਰਖੰਡ ਦੇ ਚੱਕਰਧਰਪੁਰ ਵਿੱਚ ਮੰਗਲਵਾਰ ਤੀਹ ਜੁਲਾਈ ਤੜਕੇ ਇੱਕ ਰੇਲ ਹਾਦਸਾ ਵਾਪਰ ਗਿਆ। ਟ੍ਰੇਨ ਨੰਬਰ ਬਾਰਾਂ ਹਜ਼ਾਰ ਅੱਠ ਸੌ ਦਸ ਹਾਵੜਾ ਸੀਐਸਐਮਟੀ ਐਕਸਪ੍ਰੈਸ ਚੱਕਰਧਰਪੁਰ ਨੇੜੇ ਪਟੜੀ ਤੋਂ ਉਤਰ ਗਈ। ਇਸ ਹਾਦਸੇ 'ਚ ਛੇ ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਹੈ। ਘਟਨਾ ਵਿੱਚ ਸ਼ਾਮਲ ਲੋਕੋਮੋਟਿਵ ਦਾ ਨੰਬਰ ਸੈਂਤੀ ਹਜ਼ਾਰ ਸਤੱਤਰ ਹੈ। ਜਾਣਕਾਰੀ ਮੁਤਾਬਕ ਇਹ ਰੇਲ ਹਾਦਸਾ ਸਵੇਰੇ ਚਾਰ ਵਜੇ ਦੇ ਕਰੀਬ ਰਾਜਖਰਸਾਵਾ ਵੈਸਟ ਆਊਟਰ ਅਤੇ ਬਾਰਾ ਬੰਬੂ ਸਟੇਸ਼ਨਾਂ ਵਿਚਕਾਰ ਵਾਪਰਿਆ। ਰੇਲਵੇ ਮੈਡੀਕਲ ਟੀਮਾਂ ਨੇ ਰਾਹਤ ਅਤੇ ਬਚਾਅ ਕਾਰਜ ਸ਼ੁਰੂ ਕਰ ਦਿੱਤੇ ਹਨ। ਏਆਰਐਮਈ ਸਟਾਫ ਅਤੇ ਏਡੀਆਰਐਮ ਚੱਕਰਧਰਪੁਰ ਦੇ ਨਾਲ ਸਾਈਟ ਤੇ ਮੌਜੂਦ ਹਨ। ਸਾਰੇ ਜ਼ਖਮੀਆਂ ਨੂੰ ਭਾਰਤੀ ਰੇਲਵੇ ਦੀ ਮੈਡੀਕਲ ਟੀਮ ਨੇ ਮੁੱਢਲੀ ਸਹਾਇਤਾ ਦਿੱਤੀ ਹੈ। ਝਾਰਖੰਡ ਦੇ ਚੱਕਰਧਰਪੁਰ ਵਿੱਚ ਮੰਗਲਵਾਰ ਤੀਹ ਜੁਲਾਈ ਤੜਕੇ ਇੱਕ ਰੇਲ ਹਾਦਸਾ ਵਾਪਰ ਗਿਆ। ਟ੍ਰੇਨ ਨੰਬਰ ਬਾਰਾਂ ਹਜ਼ਾਰ ਅੱਠ ਸੌ ਦਸ ਹਾਵੜਾ ਸੀਐਸਐਮਟੀ ਐਕਸਪ੍ਰੈਸ ਚੱਕਰਧਰਪੁਰ ਨੇੜੇ ਪਟੜੀ ਤੋਂ ਉਤਰ ਗਈ। ਇਸ ਹਾਦਸੇ 'ਚ ਛੇ ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਹੈ। ਘਟਨਾ ਵਿੱਚ ਸ਼ਾਮਲ ਲੋਕੋਮੋਟਿਵ ਦਾ ਨੰਬਰ ਸੈਂਤੀ ਹਜ਼ਾਰ ਸਤੱਤਰ ਹੈ। ਜਾਣਕਾਰੀ ਮੁਤਾਬਕ ਇਹ ਰੇਲ ਹਾਦਸਾ ਸਵੇਰੇ ਚਾਰ ਵਜੇ ਦੇ ਕਰੀਬ ਰਾਜਖਰਸਾਵਾ ਵੈਸਟ ਆਊਟਰ ਅਤੇ ਬਾਰਾ ਬੰਬੂ ਸਟੇਸ਼ਨਾਂ ਵਿਚਕਾਰ ਵਾਪਰਿਆ। ਰੇਲਵੇ ਮੈਡੀਕਲ ਟੀਮਾਂ ਨੇ ਰਾਹਤ ਅਤੇ ਬਚਾਅ ਕਾਰਜ ਸ਼ੁਰੂ ਕਰ ਦਿੱਤੇ ਹਨ। ਏਆਰਐਮਈ ਸਟਾਫ ਅਤੇ ਏਡੀਆਰਐਮ ਚੱਕਰਧਰਪੁਰ ਦੇ ਨਾਲ ਸਾਈਟ ਤੇ ਮੌਜੂਦ ਹਨ। ਸਾਰੇ ਜ਼ਖਮੀਆਂ ਨੂੰ ਭਾਰਤੀ ਰੇਲਵੇ ਦੀ ਮੈਡੀਕਲ ਟੀਮ ਨੇ ਮੁੱਢਲੀ ਸਹਾਇਤਾ ਦਿੱਤੀ ਹੈ। ਝਾਰਖੰਡ ਦੇ ਚੱਕਰਧਰਪੁਰ ਵਿੱਚ ਮੰਗਲਵਾਰ ਤੀਹ ਜੁਲਾਈ ਤੜਕੇ ਇੱਕ ਰੇਲ ਹਾਦਸਾ ਵਾਪਰ ਗਿਆ। ਟ੍ਰੇਨ ਨੰਬਰ ਬਾਰਾਂ ਹਜ਼ਾਰ ਅੱਠ ਸੌ ਦਸ ਹਾਵੜਾ ਸੀਐਸਐਮਟੀ ਐਕਸਪ੍ਰੈਸ ਚੱਕਰਧਰਪੁਰ ਨੇੜੇ ਪਟੜੀ ਤੋਂ ਉਤਰ ਗਈ। ਇਸ ਹਾਦਸੇ 'ਚ ਛੇ ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਹੈ। ਘਟਨਾ ਵਿੱਚ ਸ਼ਾਮਲ ਲੋਕੋਮੋਟਿਵ ਦਾ ਨੰਬਰ ਸੈਂਤੀ ਹਜ਼ਾਰ ਸਤੱਤਰ ਹੈ। ਜਾਣਕਾਰੀ ਮੁਤਾਬਕ ਇਹ ਰੇਲ ਹਾਦਸਾ ਸਵੇਰੇ ਚਾਰ ਵਜੇ ਦੇ ਕਰੀਬ ਰਾਜਖਰਸਾਵਾ ਵੈਸਟ ਆਊਟਰ ਅਤੇ ਬਾਰਾ ਬੰਬੂ ਸਟੇਸ਼ਨਾਂ ਵਿਚਕਾਰ ਵਾਪਰਿਆ। ਰੇਲਵੇ ਮੈਡੀਕਲ ਟੀਮਾਂ ਨੇ ਰਾਹਤ ਅਤੇ ਬਚਾਅ ਕਾਰਜ ਸ਼ੁਰੂ ਕਰ ਦਿੱਤੇ ਹਨ। ਏਆਰਐਮਈ ਸਟਾਫ ਅਤੇ ਏਡੀਆਰਐਮ ਚੱਕਰਧਰਪੁਰ ਦੇ ਨਾਲ ਸਾਈਟ ਤੇ ਮੌਜੂਦ ਹਨ। ਸਾਰੇ ਜ਼ਖਮੀਆਂ ਨੂੰ ਭਾਰਤੀ ਰੇਲਵੇ ਦੀ ਮੈਡੀਕਲ ਟੀਮ ਨੇ ਮੁੱਢਲੀ ਸਹਾਇਤਾ ਦਿੱਤੀ ਹੈ। ਝਾਰਖੰਡ ਦੇ ਚੱਕਰਧਰਪੁਰ ਵਿੱਚ ਮੰਗਲਵਾਰ ਤੀਹ ਜੁਲਾਈ ਤੜਕੇ ਇੱਕ ਰੇਲ ਹਾਦਸਾ ਵਾਪਰ ਗਿਆ। ਟ੍ਰੇਨ ਨੰਬਰ ਬਾਰਾਂ ਹਜ਼ਾਰ ਅੱਠ ਸੌ ਦਸ ਹਾਵੜਾ ਸੀਐਸਐਮਟੀ ਐਕਸਪ੍ਰੈਸ ਚੱਕਰਧਰਪੁਰ ਨੇੜੇ ਪਟੜੀ ਤੋਂ ਉਤਰ ਗਈ। ਇਸ ਹਾਦਸੇ 'ਚ ਛੇ ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਹੈ। ਘਟਨਾ ਵਿੱਚ ਸ਼ਾਮਲ ਲੋਕੋਮੋਟਿਵ ਦਾ ਨੰਬਰ ਸੈਂਤੀ ਹਜ਼ਾਰ ਸਤੱਤਰ ਹੈ। ਜਾਣਕਾਰੀ ਮੁਤਾਬਕ ਇਹ ਰੇਲ ਹਾਦਸਾ ਸਵੇਰੇ ਚਾਰ ਵਜੇ ਦੇ ਕਰੀਬ ਰਾਜਖਰਸਾਵਾ ਵੈਸਟ ਆਊਟਰ ਅਤੇ ਬਾਰਾ ਬੰਬੂ ਸਟੇਸ਼ਨਾਂ ਵਿਚਕਾਰ ਵਾਪਰਿਆ। ਰੇਲਵੇ ਮੈਡੀਕਲ ਟੀਮਾਂ ਨੇ ਰਾਹਤ ਅਤੇ ਬਚਾਅ ਕਾਰਜ ਸ਼ੁਰੂ ਕਰ ਦਿੱਤੇ ਹਨ। ਏਆਰਐਮਈ ਸਟਾਫ ਅਤੇ ਏਡੀਆਰਐਮ ਚੱਕਰਧਰਪੁਰ ਦੇ ਨਾਲ ਸਾਈਟ ਤੇ ਮੌਜੂਦ ਹਨ। ਸਾਰੇ ਜ਼ਖਮੀਆਂ ਨੂੰ ਭਾਰਤੀ ਰੇਲਵੇ ਦੀ ਮੈਡੀਕਲ ਟੀਮ ਨੇ ਮੁੱਢਲੀ ਸਹਾਇਤਾ ਦਿੱਤੀ ਹੈ। ਝਾਰਖੰਡ ਦੇ ਚੱਕਰਧਰਪੁਰ ਵਿੱਚ ਮੰਗਲਵਾਰ ਤੀਹ ਜੁਲਾਈ ਤੜਕੇ ਇੱਕ ਰੇਲ ਹਾਦਸਾ ਵਾਪਰ ਗਿਆ। ਟ੍ਰੇਨ ਨੰਬਰ ਬਾਰਾਂ ਹਜ਼ਾਰ ਅੱਠ ਸੌ ਦਸ ਹਾਵੜਾ ਸੀਐਸਐਮਟੀ ਐਕਸਪ੍ਰੈਸ ਚੱਕਰਧਰਪੁਰ ਨੇੜੇ ਪਟੜੀ ਤੋਂ ਉਤਰ ਗਈ। ਇਸ ਹਾਦਸੇ 'ਚ ਛੇ ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਹੈ। ਘਟਨਾ ਵਿੱਚ ਸ਼ਾਮਲ ਲੋਕੋਮੋਟਿਵ ਦਾ ਨੰਬਰ ਸੈਂਤੀ ਹਜ਼ਾਰ ਸਤੱਤਰ ਹੈ। ਜਾਣਕਾਰੀ ਮੁਤਾਬਕ ਇਹ ਰੇਲ ਹਾਦਸਾ ਸਵੇਰੇ ਚਾਰ ਵਜੇ ਦੇ ਕਰੀਬ ਰਾਜਖਰਸਾਵਾ ਵੈਸਟ ਆਊਟਰ ਅਤੇ ਬਾਰਾ ਬੰਬੂ ਸਟੇਸ਼ਨਾਂ ਵਿਚਕਾਰ ਵਾਪਰਿਆ। ਰੇਲਵੇ ਮੈਡੀਕਲ ਟੀਮਾਂ ਨੇ ਰਾਹਤ ਅਤੇ ਬਚਾਅ ਕਾਰਜ ਸ਼ੁਰੂ ਕਰ ਦਿੱਤੇ ਹਨ। ਏਆਰਐਮਈ ਸਟਾਫ ਅਤੇ ਏਡੀਆਰਐਮ ਚੱਕਰਧਰਪੁਰ ਦੇ ਨਾਲ ਸਾਈਟ ਤੇ ਮੌਜੂਦ ਹਨ। ਸਾਰੇ ਜ਼ਖਮੀਆਂ ਨੂੰ ਭਾਰਤੀ ਰੇਲਵੇ ਦੀ ਮੈਡੀਕਲ ਟੀਮ ਨੇ ਮੁੱਢਲੀ ਸਹਾਇਤਾ ਦਿੱਤੀ ਹੈ। ਝਾਰਖੰਡ ਦੇ ਚੱਕਰਧਰਪੁਰ ਵਿੱਚ ਮੰਗਲਵਾਰ ਤੀਹ ਜੁਲਾਈ ਤੜਕੇ ਇੱਕ ਰੇਲ ਹਾਦਸਾ ਵਾਪਰ ਗਿਆ। ਟ੍ਰੇਨ ਨੰਬਰ ਬਾਰਾਂ ਹਜ਼ਾਰ ਅੱਠ ਸੌ ਦਸ ਹਾਵੜਾ ਸੀਐਸਐਮਟੀ ਐਕਸਪ੍ਰੈਸ ਚੱਕਰਧਰਪੁਰ ਨੇੜੇ ਪਟੜੀ ਤੋਂ ਉਤਰ ਗਈ। ਇਸ ਹਾਦਸੇ 'ਚ ਛੇ ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਹੈ। ਘਟਨਾ ਵਿੱਚ ਸ਼ਾਮਲ ਲੋਕੋਮੋਟਿਵ ਦਾ ਨੰਬਰ ਸੈਂਤੀ ਹਜ਼ਾਰ ਸਤੱਤਰ ਹੈ। ਜਾਣਕਾਰੀ ਮੁਤਾਬਕ ਇਹ ਰੇਲ ਹਾਦਸਾ ਸਵੇਰੇ ਚਾਰ ਵਜੇ ਦੇ ਕਰੀਬ ਰਾਜਖਰਸਾਵਾ ਵੈਸਟ ਆਊਟਰ ਅਤੇ ਬਾਰਾ ਬੰਬੂ ਸਟੇਸ਼ਨਾਂ ਵਿਚਕਾਰ ਵਾਪਰਿਆ। ਰੇਲਵੇ ਮੈਡੀਕਲ ਟੀਮਾਂ ਨੇ ਰਾਹਤ ਅਤੇ ਬਚਾਅ ਕਾਰਜ ਸ਼ੁਰੂ ਕਰ ਦਿੱਤੇ ਹਨ। ਏਆਰਐਮਈ ਸਟਾਫ ਅਤੇ ਏਡੀਆਰਐਮ ਚੱਕਰਧਰਪੁਰ ਦੇ ਨਾਲ ਸਾਈਟ ਤੇ ਮੌਜੂਦ ਹਨ। ਸਾਰੇ ਜ਼ਖਮੀਆਂ ਨੂੰ ਭਾਰਤੀ ਰੇਲਵੇ ਦੀ ਮੈਡੀਕਲ ਟੀਮ ਨੇ ਮੁੱਢਲੀ ਸਹਾਇਤਾ ਦਿੱਤੀ ਹੈ।